ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ YouTube channel Brar Jersey farm ਤੇ। ਸਭ ਤੋਂ ਪਹਿਲਾਂ ਬਾਈ ਜੀ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਜਰਸੀ ਵੱਛੀਆਂ ਦੀ ਵੀਡੀਓ ਤੁਹਾਡੇ ਕੋਲ ਜਲਦੀ ਪਹੁੰਚ ਸਕੇ। ਅੱਜ ਬਾਈ ਤੁਹਾਨੂੰ ਤਿੰਨ ਬੱਚੇ ਦਿਖਾਉਣੇ ਆ ਜਰਸੀ, ਜਿਨ੍ਹਾਂ ਦੀ ਉਮਰ ਇੱਕ ਦੀ 6 ਮਹੀਨੇ ਆ ਜੀ, ਇੱਕ ਦੀ 5 ਮਹੀਨੇ ਆ ਤੇ ਇੱਕ ਦੀ 4 ਮਹੀਨੇ ਆ ਜੀ। ਤੇ ਰੇਟ ਬਿਲਕੁਲ ਜਾਇਜ਼ ਜੀ, ਤਿੰਨਾਂ ਦਾ ਮੁੱਲ 22,000 ਰੁਪਈਆ, ਵਿੱਚੋਂ ਮਾਣ ਤਾਨ ਹੋ ਜੂਗਾ ਜੀ। ਬੱਚੇ ਪੂਰੇ ਸੋਹਣੇ ਆ ਜੀ, ਬੋਦੀ ਵਾਲੀਆਂ ਵੱਛੀਆਂ, ਬਰੀਡ ਵਾਲੀਆਂ। ਜਿਨ੍ਹਾਂ ਨੂੰ ਬੱਚੇ ਬਈ ਮੁੱਲ ਜਾਇਜ਼ ਲੱਗਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਿੰਡ ਆਪਣਾ ਜੈਤੋ ਹੈ, ਜ਼ਿਲ੍ਹਾ ਫਰੀਦਕੋਟ ਜੀ। ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਜਰਸੀ ਬੱਚੇ ਲੈਣੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।